ਵੀ ਹਰ ਇੱਕ ਲੱਖ ਲੋਕਾਂ ਪਿੱਛੇ ਜੋ ਔਨ ਐਨ ਐਵਰੇਜ ਇਹ ਕੱਢੀ ਹੋਈ ਹੈ ਇੱਕ ਕਿ ਚੌਦਾਂ ਪੁਆਇੰਟ ਤਿੰਨ ਦੇ ਕਰੀਬ ਕਰੀਬ ਫੀਸਦੀ ਦੇ ਕਰੀਬ ਕਰੀਬ ਆਦਮੀ ਤੇ ਪੰਜ ਪੁਆਇੰਟ ਇੱਕ ਫੀਸਦੀ ਔਰਤਾਂ ਜਿਗਰ ਦੇ ਕੈਂਸਰ ਸਦਕਾ ਮੌਤ ਦੇ ਮੂੰਹ ਵਿੱਚ ਜਾਂਦੇ ਪਏ ਨੇ। ਪਿੰਡਾਂ ਵਿੱਚ ਇੱਕੋ ਹੀ ਸੂਈ ਨਾਲ ਟੀਕੇ ਲਾਈ ਜਾਣੇ, ਇਹ ਸਾਡਾ ਇੱਕ ਤੁਸੀਂ ਸਮਝ ਲਓ ਕਿ ਲੀਡਿੰਗ ਕਾਜ਼ ਬਣਦਾ ਜਾਂਦਾ ਜੇ ਸਾਡਾ। ਪਹਿਲੀ ਚੀਜ਼ ਤਾਂ ਆਦਮੀਆਂ ਨੂੰ, ਯਾਨੀ ਔਰਤਾਂ ਨਾਲੋਂ ਵੱਧ ਆਦਮੀਆਂ ਨੂੰ ਇਹਦਾ ਖਤਰਾ ਹੈ। ਸਿੱਲੀ ਕਣਕ ਦੇ ਵਿੱਚ, ਜਿਸ ਕਾਰਨ ਦੇਖੋ ਜਦੋਂ ਅਸੀਂ ਕਹਿੰਦੇ ਹਾਂ ਕਿ ਸਿੱਲੀ ਸੀ ਕਣਕ ਰੱਖ ਲਈ, ਇਹ ਲੰਬੇ ਸਮੇਂ ਤੱਕ ਅੰਦਰੋਂ ਨਿਕਲਦੀ ਨਹੀਂ।
ਜੀ ਜੀ।
ਸੋ ਇਹ ਲਾਲਚ ਨਾ ਕਰੀਏ। ਪਲਾਸਟਿਕ ਦੀਆਂ ਬੋਤਲਾਂ ਜਿਨ੍ਹਾਂ ਦੇ ਬਾਰੇ ਸਾਨੂੰ ਪਤਾ ਹੀ ਨਹੀਂ ਉਹਦੇ 'ਚ ਕੀ ਕੁਛ ਹੈ, ਪਾਣੀ ਨਾ ਸਟੋਰ ਕੀਤਾ ਜਾਵੇ।
ਅੱਜ ਆਪਾਂ ਇੱਕ ਦੁਨੀਆ ਦੀ ਇੱਕ ਗੰਭੀਰ ਬਿਮਾਰੀ ਹੈ, ਉਸ ਬਾਰੇ ਆਪਾਂ ਗੱਲ ਕਰਾਂਗੇ, ਕਿਉਂ ਹੁੰਦੀ ਹੈ, ਕੀ ਲੱਛਣ ਹੁੰਦੇ ਨੇ ਤੇ ਖੁਰਾਕ ਕਿਹੜੀ ਲੈਣੀ ਚਾਹੀਦੀ ਹੈ ਜਿਹਦੇ ਨਾਲ ਉਹ ਬਿਮਾਰੀ ਹੋਵੇ ਨਾ। ਖੁਰਾਕ ਤੇ ਆਪਾਂ ਅਗਲੀ ਵਾਰੀ ਗੱਲ ਕਰਾਂਗੇ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰ ਲਈਏ ਕਿ ਜਿਗਰ ਦਾ ਕੈਂਸਰ ਹੁੰਦਾ ਕਿਉਂ ਹੈ, ਕਿਹੜੇ ਕਾਰਨਾਂ ਕਰਕੇ ਇਹ ਬਿਮਾਰੀ ਲਪੇਟ 'ਚ ਲੈਂਦੀ ਹੈ ਬੰਦੇ ਨੂੰ?
ਹਾਂ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਜਿਵੇਂ ਤੁਸੀਂ ਕਿਹਾ ਵੀ ਹਰ ਇੱਕ ਲੱਖ ਲੋਕਾਂ ਪਿੱਛੇ ਜੋ ਔਨ ਐਨ ਐਵਰੇਜ ਇਹ ਕੱਢੀ ਹੋਈ ਹੈ ਇੱਕ ਕਿ ਚੌਦਾਂ ਪੁਆਇੰਟ ਤਿੰਨ ਦੇ ਕਰੀਬ ਕਰੀਬ ਫੀਸਦੀ ਦੇ ਕਰੀਬ ਕਰੀਬ ਆਦਮੀ ਤੇ ਪੰਜ ਪੁਆਇੰਟ ਇੱਕ ਫੀਸਦੀ ਔਰਤਾਂ ਜਿਗਰ ਦੇ ਕੈਂਸਰ ਸਦਕਾ ਮੌਤ ਦੇ ਮੂੰਹ ਵਿੱਚ ਜਾਂਦੇ ਪਏ ਨੇ।
ਜੀ ਜੀ।
ਤੇ ਅੱਜ ਦੇ ਦਿਨ ਹਰ ਇੱਕ ਲੱਖ ਵਿੱਚੋਂ ਦਸ ਪੁਆਇੰਟ ਇੱਕ ਫੀਸਦੀ ਲੋਕ ਜਿਗਰ ਦੇ ਕੈਂਸਰ ਨਾਲ ਹੁਣ ਅੱਜ ਦੀ ਦਿਹਾੜੀ ਵੀ ਜੰਗ ਵਿੱਢ ਰਹੇ ਨੇ, ਯਾਨੀ ਬਹੁਤ ਵੱਡੀ ਗਿਣਤੀ ਜੇ।
ਜੀ ਜੀ।
ਇਕੱਲੇ ਅਮਰੀਕਾ ਨੂੰ ਹੀ ਜੇ ਮੈਂ ਲਵਾਂ ਤਾਂ ਚੌਵੀ ਹਜ਼ਾਰ ਪੰਜ ਸੌ ਦੇ ਕਰੀਬ ਨੇ ਆਦਮੀ ਤੇ ਦਸ ਹਜ਼ਾਰ ਔਰਤਾਂ ਜਿਗਰ ਦੇ ਰੋਗ ਨਾਲ, ਜਿਗਰ ਦੇ ਕੈਂਸਰ ਦੇ ਰੋਗ ਨੂੰ ਨਾਲ ਜੂਝ ਰਹੇ ਨੇ।
ਜੀ।
ਸੋ ਇੱਕ ਤਰੀਕੇ ਅਹ, ਬਹੁਤ ਇਹ ਖਤਰਨਾਕ ਇਸ ਕਰਕੇ ਹੋ ਜਾਂਦਾ ਕਿ ਇਹ ਅਰਲੀ ਸਟੇਜ ਤੇ ਲੱਭਿਆ ਹੀ ਨਹੀਂ ਜਾਂਦਾ। ਮੁਸੀਬਤ ਇਹ ਹੈ ਕਿ ਇਹ ਇਹਦੇ ਇੰਨੇ ਮਹੀਨ ਜਿਹੇ ਲੱਛਣ ਤੇ ਇੱਕੋ ਲੁਕਿਆ ਹੁੰਦਾ ਅੰਦਰ ਥੱਲੇ ਹੱਡੀਆਂ ਦੇ ਪਿੱਛੇ, ਛਾਤੀ ਦੀਆਂ ਹੱਡੀਆਂ ਦੇ ਅੰਦਰ, ਕਿ ਇਹ ਨਿੱਕੇ ਮੋਟੇ ਲੱਛਣ ਅਸੀਂ ਪਛਾਣਦੇ ਹੀ ਨਹੀਂ।
ਅੱਛਾ।
ਤੇ ਇਹ ਨੱਬੇ ਫੀਸਦ ਤਾਂ ਜਦੋਂ ਇਹ ਬਹੁਤ ਵੱਧ ਜਾਂਦਾ ਸਟੇਜ ਥ੍ਰੀ ਤੇ ਫੋਰ ਤੇ ਫੇਰ ਹੀ ਲੱਭਿਆ ਜਾਂਦਾ, ਜਦੋਂ ਲਗਭਗ ਲਾ ਇਲਾਜ ਹੋ ਜਾਂਦਾ। ਤੇ ਬਹੁਤ ਰੱਬ ਮਿਹਰ ਹੀ ਕਰੇ, ਬੜੀ ਮਾੜੀ ਹੀ ਮੌਤ ਨਾਲ ਜਾਈਦਾ। ਸੋ ਇਸੇ ਕਰਕੇ ਨਵੀਆਂ ਖੋਜਾਂ ਕਿ ਕਿਵੇਂ ਉਸ ਹਾਲਤ ਵਿੱਚ ਵੀ ਆਪਾਂ ਖੁਰਾਕ ਨਾਲ ਆਪਣੀ ਜ਼ਿੰਦਗੀ ਲੰਬੀ ਕਰ ਸਕਦੇ ਹਾਂ, ਜੋ ਦਵਾਈਆਂ ਜਾਂ ਜੋ ਵੀ ਚੱਲ ਰਹੀਆਂ ਉਹਨਾਂ ਦੇ ਬਾਵਜੂਦ। ਕੁਲ ਦੇਖੋ, ਸਭ ਤੋਂ ਗੰਭੀਰ ਜੇ ਹੈਪੇਟਾਈਟਸ ਬੀ ਤੇ ਸੀ ਵਾਇਰਸ ਦਾ ਹੱਲਾ, ਜਿਸ ਸਦਕਾ ਆਮ ਤੌਰ ਤੇ ਜਿਗਰ ਸੁੰਗੜ ਜਾਂਦਾ ਜੇ, ਸਿਰੋਸਿਸ ਹੋ ਜਾਂਦਾ, ਸੋ ਉਹ ਇੱਕ ਬੜਾ ਮੇਜਰ ਰੀਜ਼ਨ ਬਣ ਰਿਹਾ ਕਿ ਜਿਸ ਨਾਲ ਜਿਗਰ ਦਾ ਕੈਂਸਰ ਬਾਅਦ ਵਿੱਚ ਬਣ ਜਾਂਦਾ ਹੈ।
ਜੀ।
ਤੇ ਅਫਸੋਸ ਕਿ ਇਹਨਾਂ ਨੂੰ ਤੋਂ ਅਸੀਂ ਬਚ ਸਕਦੇ ਹੋਇਆਂ ਵੀ ਬਚਦੇ ਨਹੀਂ।
ਜੀ।
ਦੇਖੋ ਜਿਵੇਂ ਸਰਿੰਜਾਂ ਸੇਮ ਵਰਤੀ ਜਾਂਦੇ ਨੇ ਜੋ ਨਸ਼ੇ ਦਾ ਕਰਦੇ ਨੇ, ਜਾਂ ਜੋ ਸਰੀਰਕ ਸੰਬੰਧ ਅਨਪ੍ਰੋਟੈਕਟਿਡ ਸੈਕਸ, ਉਹ ਇੱਕ ਮੇਜਰ ਰੀਜ਼ਨ ਬਣ ਰਿਹਾ। ਫਿਰ ਖੂਨ ਚੜਵਾ ਲੈਂਦੇ ਨੇ ਬਗੈਰ ਟੈਸਟ ਕੀਤਾ ਹੋਇਆ, ਜਾਂ ਫਿਰ ਪਿੰਡਾਂ ਵਿੱਚ ਇੱਕੋ ਹੀ ਸੂਈ ਨਾਲ ਟੀਕੇ ਲਾਈ ਜਾਣੇ।
ਹੂੰ ਹੂੰ
ਇਹ ਸਾਡਾ ਇੱਕ ਤੁਸੀਂ ਸਮਝ ਲਓ ਕਿ ਲੀਡਿੰਗ ਕਾਜ਼ ਬਣਦਾ ਜਾਂਦਾ ਜੇ ਸਾਡਾ, ਜਿਨ੍ਹਾਂ ਸਦਕਾ ਅਸੀਂ ਇਹ ਬਿਮਾਰੀਆਂ ਲੈ ਰਹੇ ਹਾਂ ਤੇ ਉਹਨਾਂ ਦਾ ਸਾਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਹੋਈਆਂ, ਲੰਬੇ ਸਮੇਂ ਤੱਕ ਉਹ ਟਿਕੀਆਂ ਰਹਿੰਦੀਆਂ।
ਜੀ।
ਜਦੋਂ ਜਿਗਰ ਦਾ ਨਾਸ ਵੱਜਣਾ ਸ਼ੁਰੂ ਹੁੰਦਾ ਫਿਰ ਪਤਾ ਲੱਗਦਾ, ਉਦੋਂ ਤੱਕ ਕੰਮ ਵਿਗੜ ਜਾਂਦਾ।
ਜੀ ਜੀ।
ਅਹ ਪਹਿਲੀ ਚੀਜ਼ ਤਾਂ ਆਦਮੀਆਂ ਨੂੰ, ਯਾਨੀ ਔਰਤਾਂ ਨਾਲੋਂ ਵੱਧ ਆਦਮੀਆਂ ਨੂੰ ਇਹਦਾ ਖਤਰਾ ਹੈ।
ਠੀਕ ਹੈ।
ਉਹਨਾਂ ਚੋਂ ਵੀ ਸਭ ਤੋਂ ਵੱਧ ਹੁਣ ਦੇਖੋ ਜਿਹੜੇ ਅਮਰੀਕਨ ਏਸ਼ੀਅਨ, ਯਾਨੀ ਉਹਨਾਂ ਵਿੱਚ ਵੀ ਸਾਡੇ ਜਾਂ ਅਮਰੀਕਨ ਭਾਰਤੀ ਦੂਜੇ ਨੰਬਰ ਤੇ ਆ ਰਹੇ ਨੇ, ਕਿਉਂਕਿ ਉਹਨਾਂ ਦੀ ਖੁਰਾਕ ਜੋ ਪ੍ਰੋਸੈਸਡ ਖਾਣੇ ਜੋ ਸਭ ਕੁਝ ਲੈ ਰਹੇ ਨੇ, ਉਹ ਸਾਡੇ ਜੀਨਸ ਉਸ ਮੁਤਾਬਕ ਨਹੀਂ ਹਨ।
ਜੀ।
ਸੋ ਉਹਦੇ ਉਸ ਤੋਂ ਬਾਅਦ ਅਲਾਸਕਾ ਦੇ ਵਿੱਚ ਲੋਕ ਰਹਿੰਦੇ, ਫਿਰ ਅਫਰੀਕਨ ਅਮਰੀਕਨ ਜੋ ਨੇ, ਯਾਨੀ ਉਹਨਾਂ ਵਿੱਚ ਏਸ਼ੀਅਨਸ ਵਿੱਚ, ਅਫਰੀਕਨਸ ਵਿੱਚ, ਇਹਨਾਂ 'ਚ ਵੱਧ ਜੇ, ਯਾਨੀ ਅਮਰੀਕਾ 'ਚ ਰਹਿੰਦਿਆਂ ਵੀ ਵੱਖੋ ਵੱਖਰੀਆਂ ਪ੍ਰਜਾਤੀਆਂ ਦੇ ਜਿਹੜੇ ਲੋਕ ਉੱਥੇ ਰਹਿੰਦੇ ਨੇ, ਉਹਨਾਂ ਵਿੱਚੋਂ ਵੀ ਅੱਗੋਂ ਭਾਰਤੀ ਸਭ ਤੋਂ ਵੱਧ ਛੇਤੀ ਇਹ ਬਿਮਾਰੀ ਸਹੇੜ ਰਹੇ ਨੇ।
ਠੀਕ ਹੈ।
ਫਿਰ ਜੇ ਆਪਾਂ ਹੱਦੋਂ ਵੱਧ ਜੋ ਸ਼ਰਾਬ ਪੀਂਦੇ ਹੋਣ ਉਹਨਾਂ ਦਾ, ਜਾਂ ਫਿਰ ਇੱਕ ਹੁੰਦਾ ਜਿਹੜਾ ਸ਼ਰਾਬ ਨਹੀਂ ਪੀਂਦੇ ਪਰ ਫਿਰ ਵੀ ਉਸ ਤਰੀਕੇ ਦਾ ਫੈਟੀ ਲਿਵਰ ਹੋ ਜਾਂਦਾ ਉਹਨਾਂ ਨੂੰ, ਜਿਨ੍ਹਾਂ ਨੂੰ, ਉਹਨਾਂ ਵਿੱਚ ਵੀ ਇਹ ਖਤਰਾ ਵੱਧ ਜੇ।
ਜੀ।
ਤੁਸੀਂ ਆਮ ਦੇਖਿਆ ਹੋਵੇਗਾ ਕਿ ਅਸੀਂ ਲੋੜੋਂ ਵੱਧ ਜਮ੍ਹਾਂ ਕਰ ਕਰਕੇ, ਭਾਵੇਂ ਉਹ ਥਿੰਦੇ ਸਦਕਾ ਜਾਂ ਸ਼ੂਗਰ ਜ਼ਿਆਦਾ ਇਹਦਾ ਮਾੜਾ, ਜੋ ਅਸੀਂ ਬਹੁਤ ਸ਼ੌਕੀਨ ਆ ਮਿੱਠੇ ਦੇ, ਤੇ ਫਿਰ ਬੈਠ ਕੇ ਕੰਮ ਕਰਨ ਦੇ, ਮੋਟਾਪਾ ਵੀ ਅਸੀਂ ਸਹੇੜ ਲਿਆ।
ਜੀ।
ਸੋ ਉਹ ਜਿਹੜਾ ਹੈ ਬਿਨਾਂ ਸ਼ਰਾਬ ਦੇ ਵੀ ਜੋ ਸਾਡਾ ਫੈਟੀ ਲਿਵਰ ਬਣ ਰਿਹਾ, ਉਹ ਵੀ ਇੱਕ ਕਾਰਨ ਬਣਦਾ ਜਾ ਰਿਹਾ। ਉਸ ਤੋਂ ਬਾਅਦ ਇੱਕ ਆਟੋ ਇਮਿਊਨ, ਯਾਨੀ ਜੋ ਸਾਡੇ ਹੁਣ ਹੱਥ ਵਾਸੀ ਨਹੀਂ, ਜਿਸ ਸਦਕਾ ਆਟੋ ਇਮਿਊਨ ਬਿਮਾਰੀ ਹੁੰਦੀ ਹੈ, ਜਿਸ ਚ ਪ੍ਰਾਇਮਰੀ ਬਿਲੀਅਰੀ ਸਿਰੋਸਿਸ ਅਸੀਂ ਕਹਿੰਦੇ, ਉਹ ਵੀ ਜ਼ਿਆਦਾ ਖਤਰਾ ਅੱਗੋਂ ਪੈਦਾ ਕਰ ਦਿੰਦੀ ਹੈ।
ਜੀ।
ਫਿਰ ਬੜੇ ਤਰ੍ਹਾਂ ਦੇ ਜਮਾਂਦਰੂ ਰੋਗ ਨੇ ਜਿਸ ਵਿੱਚ ਸਾਡੀ ਖੁਰਾਕ ਚੋਂ ਲੋੜੋਂ ਵੱਧ ਲੋਹ ਕਣ ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਨੇ, ਉਹ ਵੀ ਇੱਕ ਬੜਾ ਮੇਜਰ ਰੀਜ਼ਨ ਹੈ।
ਠੀਕ ਹੈ। ਹੂੰ।
ਸਿਗਰਟ ਇੱਕ ਅੱਤ ਦੀ ਨੁਕਸਾਨਦੇਹ, ਨਾ ਸਿਰਫ ਪੀਣ ਵਾਲਿਆਂ ਨੂੰ, ਜਿਹੜੇ ਨਹੀਂ ਪੀਂਦੇ ਨਾਲ ਬੈਠੇ ਲੰਘਾਈ ਜਾਂਦੇ ਨੇ, ਉਹਨਾਂ ਵਿੱਚ ਵੀ ਖਤਰਾ ਬਹੁਤ ਜ਼ਿਆਦਾ ਜੇ।
ਜੀ।
ਸੋ ਯਾਨੀ ਮੋਟੀ ਚੀਜ਼ ਕਿ ਤੁਸੀਂ ਮੋਟਾਪਾ, ਇੱਕ ਸ਼ਰਾਬ, ਇੱਕ ਸਿਗਰਟ, ਫਿਰ ਉਹਦੇ ਨਾਲੋਂ ਨਾਲ ਇੱਕ ਟਾਈਪ ਟੂ ਡਾਇਬਟੀਜ਼, ਯਾਨੀ ਉਹ ਸ਼ੱਕਰ ਰੋਗੀ ਜਿਨ੍ਹਾਂ ਦੇ ਤੁਸੀਂ ਮੋਟਾਪੇ ਨਾਲ ਫੈਮਿਲੀ ਫੈਮਿਲੀ ਦੇ ਵਿੱਚ ਪਹਿਲਾਂ ਵੀ ਸੀ, ਨਾਲ ਸਟ੍ਰੈਸ ਵੀ ਤੁਸੀਂ ਜੋੜ ਲਿਆ ਤੇ ਉੱਪਰੋਂ ਸ਼ਰਾਬ ਵੀ ਪੀਣੀ ਸ਼ੁਰੂ ਕਰਤੀ ਤੇ ਨਾਲ ਕਿਤੇ ਕ੍ਰੋਨਿਕ ਹੈਪੇਟਾਈਟਸ ਵੀ ਹੈ, ਫਿਰ ਤੇ ਰੱਬ ਹੀ ਮਿਹਰ ਕਰ ਸਕਦਾ।
ਹੂੰ। ਜੀ। ਅੱਛਾ। ਜੀ। ਹੂੰ।
ਅਹ ਬਿਲਕੁਲ ਇਸੇ ਤਰ੍ਹਾਂ ਕੋਈ ਹੋਰ ਕਈ ਤਰ੍ਹਾਂ ਦੇ ਜਮਾਂਦਰੂ ਰੋਗ ਨੇ ਜਿਸ ਚ ਗਲਾਈਕੋਜਨ ਸਟੋਰੇਜ ਦੀ ਬਿਮਾਰੀ ਜਾਂ ਪੋਰਫਾਇਰੀਆ ਇਹੋ ਜਿਹੀ ਕਾਫੀ। ਪਰ ਇੱਕ ਅਹਿਮ ਚੀਜ਼ ਦੱਸਾਂ, ਐਫਲਾਟੌਕਸਿਨ ਇੱਕ ਉੱਲੀ ਜੇ ਜਿਹੜੀ ਸਿੱਲੀ ਕਣਕ ਦੇ ਵਿੱਚ, ਜਿਸ ਕਾਰਨ ਦੇਖੋ ਜਦੋਂ ਅਸੀਂ ਕਹਿੰਦੇ ਆ ਕਿ ਸਿੱਲੀ ਸੀ ਕਣਕ ਰੱਖ ਲਈ, ਇਹ ਲੰਬੇ ਸਮੇਂ ਤੱਕ ਅੰਦਰੋਂ ਨਿਕਲਦੀ ਨਹੀਂ।
ਅੱਛਾ। ਜੀ ਜੀ।
ਸੋ ਇਹ ਲਾਲਚ ਨਾ ਕਰੀਏ, ਜੇ ਚੌਲ ਸਿੱਲੇ ਜਾਂ ਕਣਕ ਸਿੱਲੀ ਜਾਂ ਮੱਕੀ ਸਿੱਲੀ ਹੈ, ਸੋਇਆਬੀਨ, ਮੂੰਗਫਲੀ, ਇਹ ਇਹਨਾਂ ਵਿੱਚ ਹੱਲਾ ਬੋਲਦੀ ਜੇ ਤੇ ਜਿਹੜੀ ਤੁਹਾਨੂੰ ਸਲੋ ਪੁਆਇਜ਼ਨ ਵਾਂਗ ਅੰਦਰ ਰਹਿ ਜਾਂਦੀ ਹੈ ਤੇ ਇਹ ਨਹੀਂ ਜੇ ਛੱਡਦੀ।
ਜੀ।
ਸੋ ਬਹੁਤ ਕੇਅਰਫੁਲ। ਤੇ ਜਿਵੇਂ ਅਸੀਂ ਟੀਕੇ ਲਾ ਲਾ ਕੇ ਆਪਣੇ ਸਬਜ਼ੀਆਂ ਨੂੰ ਇਹ ਜੋ ਕੁਛ ਨੁਕਸਾਨ ਕਰਦੇ ਆ, ਉਸੇ ਤਰ੍ਹਾਂ ਇਹ ਜਿਹੜੀਆਂ ਸਿੱਲੀਆਂ ਹੋ ਜਾਣ ਉਹਦੇ ਬਾਵਜੂਦ ਉਹਦਾ ਆਟਾ ਵੀ ਬਣਾ ਕੇ ਸਭ ਕੁਛ ਕਰਕੇ ਜੋ ਵਰਤਿਆ ਜਾ ਰਿਹਾ ਕਿ ਸਬ ਸਟੈਂਡਰਡ ਚੀਜ਼ਾਂ, ਇਹ ਬੜਾ ਇੱਕ ਮੇਜਰ ਰੀਜ਼ਨ ਕੈਂਸਰ ਦਾ ਬਣਦਾ ਜਾ ਰਿਹਾ।
ਹੂੰ। ਜੀ।
ਫਿਰ ਪਲਾਸਟਿਕਸ, ਇਹ ਹੁਣ ਸਾਬਤ ਹੋ ਗਏ ਨੇ ਤੇ ਵਿਸ਼ਵ ਪੱਧਰ ਤੇ ਪਲਾਸਟਿਕ ਬਣਾਉਣ ਵਾਲਾ ਜੋ ਵਿਨਾਈਲ ਕਲੋਰਾਈਡ ਜਿਹਦੇ ਨਾਲ ਬਣ ਰਿਹਾ ਸੀ, ਉਹਦੇ ਨਾਲ ਇੰਨਾ ਕੁ ਸੀਰੀਅਸ ਕੈਂਸਰ ਹੈ ਜਿਸ ਤੋਂ ਬਚਾਅ ਹੈ ਹੀ ਨਹੀਂ। ਸੋ ਵਿਸ਼ਵ ਪੱਧਰ ਤੇ ਤਾਂ ਇਹ ਬੰਦ ਕਰ ਦਿੱਤਾ ਗਿਆ ਇਹ ਵਿਨਾਈਲ ਕਲੋਰਾਈਡ ਜਿੱਥੋਂ ਇਹ ਬਣ ਰਿਹਾ, ਪਰ ਅਫਸੋਸ ਕਿ ਸਾਡੇ ਭਾਰਤ ਵਿੱਚ ਅਸੀਂ ਬੰਦ ਨਹੀਂ ਕੀਤਾ।
ਜੀ।
ਇਸੇ ਲਈ ਹੱਥ ਜੋੜ ਕੇ ਬੇਨਤੀ ਹੈ, ਪਲਾਸਟਿਕ ਦੀਆਂ ਬੋਤਲਾਂ ਜਿਨ੍ਹਾਂ ਦੇ ਬਾਰੇ ਸਾਨੂੰ ਪਤਾ ਹੀ ਨਹੀਂ ਉਹਦੇ 'ਚ ਕੀ ਕੁਛ ਹੈ, ਪਾਣੀ ਨਾ ਸਟੋਰ ਕੀਤਾ ਜਾਵੇ।
ਹੂੰ।
ਤੁਸੀਂ ਕਿਤੇ ਜਾਣਾ ਜੇ ਆਣਾ ਜੇ ਕਾਰ ਵਿੱਚ ਨਾ ਰੱਖੋ, ਇਹਨੇ ਕਰਨਾ ਹੀ ਕਰਨਾ ਸਲੋ ਪੁਆਇਜ਼ਨ ਵਾਂਗ। ਸੋ ਤੁਸੀਂ ਕੋਸ਼ਿਸ਼ ਕਰੋ ਸ਼ੀਸ਼ੇ ਦੀ ਬੋਤਲ ਜਾਂ ਸਟੀਲ ਦੀ ਬੋਤਲ 'ਚ ਪਾਣੀ ਰੱਖੋ, ਬੱਚਿਆਂ ਨੂੰ ਵੀ ਨਾ ਦਿਓ ਪਲਾਸਟਿਕਸ। ਹੁਣ ਇੱਕ ਐਕਸਰੇ ਲਈ ਜਦੋਂ ਕੀਤਾ ਜਾਂਦਾ, ਇੱਕ ਦਵਾਈ ਪਾਈ ਜਾਂਦੀ ਹੈ ਖਿੱਚਣ ਲਈ, ਥੋਰੀਅਮ ਡਾਈਆਕਸਾਈਡ।
ਜੀ। ਅੱਛਾ।
ਇਹ ਹੁਣ ਦੇਖੋ ਮਰੀਜ਼ ਨੂੰ ਤਾਂ ਪਤਾ ਹੀ ਨਹੀਂ ਕਿ ਮੇਰੀ ਬਿਮਾਰੀ ਲੱਭਣ ਲਈ ਮੈਨੂੰ ਦਵਾਈ ਪਿਆਈ, ਐਕਸਰੇ ਕੀਤਾ, ਪਰ ਇਹ ਟੀਕਾ ਵੀ ਵਿਸ਼ਵ ਪੱਧਰ ਤੇ ਹੁਣ ਇਹਨੂੰ ਬੰਦ ਕਰ ਦਿੱਤਾ ਗਿਆ ਕਿਉਂਕਿ ਇਸ ਨਾਲ ਵੀ ਜਿਗਰ ਦਾ ਕੈਂਸਰ ਬਹੁਤ ਭਾਰੀ ਮਾਤਰਾ ਵਿੱਚ ਵਧਿਆ ਸੀ।
ਹੂੰ। ਜੀ ਜੀ।
ਹੁਣ ਇੱਕ ਅਹਿਮ ਚੀਜ਼, ਸਾਡੇ ਬਹੁਤ ਸਾਰੇ ਨੌਜਵਾਨ ਬੱਚੇ ਜੋ ਐਨਾਬੋਲਿਕ ਸਟੀਰੋਇਡ ਲਾਉਂਦੇ ਨੇ ਕਿ ਅਸੀਂ ਐਕਸਰਸਾਈਜ਼ ਕਰਨੀ ਹੈ, ਪੱਠੇ ਵਧਾਣੇ ਨੇ, ਤੇ ਉਹ ਉਹਨਾਂ ਵਿੱਚ ਜਿਗਰ ਦਾ ਕੈਂਸਰ, ਹਰਸ਼ਰਨ, ਜੇ ਕੋਈ ਮਾਂ ਜਾਂ ਪਿਓ ਰੱਤੀ ਮਾਸਾ ਵੀ ਆਪਣੇ ਬੱਚਿਆਂ ਨੂੰ ਪਿਆਰ ਕਰਦਾ ਹੋਏ ਜਾਂ ਨੌਜਵਾਨ ਬੱਚੇ ਜੇ ਸਮਝ ਲੈਣ ਤਾਂ ਇਹ ਵਕਤੀ ਤੁਸੀਂ ਆਪਣੇ ਸਰੀਰਕ ਦਿੱਖ ਵਾਸਤੇ ਜੋ ਐਨਾਬੋਲਿਕ ਸਟੀਰੋਇਡਸ ਲਾ ਰਹੇ ਹੋ, ਤੁਸੀਂ ਬਹੁਤ ਮਾੜੀ ਮੌਤ ਨੂੰ ਉਡੀਕ ਰਹੇ ਹੋ।
ਜੀ। ਹੂੰ।
ਵੀਹ ਸਾਲਾਂ ਬਾਅਦ ਇਹ ਤੁਹਾਨੂੰ ਬੜਾ ਮਾੜਾ ਕੈਂਸਰ ਦੇ ਸਕਦਾ ਜੇ ਜਾਂ ਉਸ ਤੋਂ ਵੀ ਪਹਿਲਾਂ ਦੇ ਸਕਦਾ ਜੇ ਤੁਸੀਂ ਹੋਰ ਵੀ ਕੋਈ ਚੀਜ਼ਾਂ ਨਾਲ ਐਡ ਔਨ ਕਰ ਰਹੇ ਹੋ, ਸੋ ਇਹਨਾਂ ਤੋਂ ਬਹੁਤ ਜ਼ਿਆਦਾ ਪਰਹੇਜ਼ ਕਰਨ ਦੀ ਲੋੜ ਹੈ, ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਹੀਂ ਕਿ ਇਹ ਸਾਨੂੰ ਮੌਤ ਦੇ ਮੂੰਹ ਵੱਲ ਲਿਜਾ ਸਕਦੇ ਨੇ।
ਜੀ ਜੀ ਬਿਲਕੁਲ ਡਾਕਟਰ ਸਾਹਿਬ। ਸੋ
ਤੇ ਮੈਨੂੰ ਲੱਗਦਾ ਫਟਾਫਟ ਜੇ ਆਪਾਂ ਲੱਛਣ ਦੱਸ ਦਈਏ ਤਾਂ ਬਾਕੀ ਫਿਰ ਆਪਾਂ ਬਚਣ ਦੇ ਤਰੀਕੇ ਦੀ ਜਿਹੜੀ ਖੁਰਾਕ ਤੇ ਜਿਨ੍ਹਾਂ ਨੂੰ ਹੋ ਚੁੱਕਿਆ ਲੰਬੀ ਜ਼ਿੰਦਗੀ ਲਈ ਖੁਰਾਕ ਕੀ ਲੈਣ, ਉਹ ਆਪਾਂ ਅਗਲੀ ਵਾਰ ਦੱਸਦੇ ਹਾਂ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਸੋ ਲੱਛਣ ਆਪਾਂ ਜ਼ਰੂਰ ਦੱਸ ਦਈਏ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ। ਕਈ ਵਾਰੀ ਬਹੁਤ ਹੁੰਦਾ ਕਿ ਬਿਮਾਰੀ ਬਿਲਕੁਲ ਐਂਡ ਤੇ ਜਾ ਕੇ ਪਤਾ ਲੱਗਦੀ ਹੈ, ਅਸੀਂ ਇੰਨਾ ਇਗਨੋਰ ਕਰਦੇ ਰਹਿੰਦੇ ਹਾਂ ਵੀ ਕੁਛ ਨਹੀਂ ਹੁੰਦਾ, ਐਵੇਂ ਹੀ ਹੈ।
ਬਿਲਕੁਲ, ਸੋ ਦੇਖੋ ਲੱਛਣ ਜੋ ਬਿਲਕੁਲ ਸ਼ੁਰੂਆਤੀ ਸਮੇਂ ਆਉਂਦੇ ਹੀ ਨਹੀਂ, ਅਫਸੋਸ ਹੀ ਹੈ ਕਿ ਉਸ ਸਮੇਂ ਕੁਝ ਹੁੰਦਾ ਹੀ ਨਹੀਂ, ਪਰ ਫਿਰ ਵੀ ਹਲਕੀ ਪੀੜ ਐਵੇਂ ਹੀ ਜਿਹੀ ਹੁੰਦੀ ਰਵੇ ਜੇ, ਪਲੀਜ਼ ਪੇਟ ਦੀ ਦਰਦ ਖਾਸ ਤੌਰ ਤੇ ਉੱਪਰਲੇ ਹਿੱਸੇ ਦੀ ਜੇ ਹੈ, ਹਲਕੀ ਮਾਸੀ ਵੀ ਉਹਨੂੰ ਅਣਗਹਿਲੀ ਨਾ ਕਰੋ, ਉਹਨੂੰ ਜ਼ਰੂਰ ਛੇਤੀ ਚੈੱਕਅਪ ਕਰਵਾ ਲਵੋ ਕੀ ਹੈ ਉਹਦਾ, ਜੇ ਕੋਈ ਟੈਸਟ ਦੀ ਲੋੜ ਹੈ, ਇੱਕ ਸਿੰਪਲ ਜਿਹਾ ਅਲਟਰਾਸਾਊਂਡ ਹੀ ਉਹ ਤੁਹਾਨੂੰ ਸ਼ਾਇਦ ਜ਼ਿੰਦਗੀ ਦੇ ਸਕਦਾ।
ਜੀ। ਜੀ।
ਸੋ ਉਦੋਂ ਕਿਰਪਾ ਕਰਕੇ ਇਹ ਕਹਿਣਾ ਕਿ ਨਹੀਂ ਜੀ ਫਾਲਤੂ ਦੇ ਟੈਸਟ ਹੈ, ਇਸ ਤਰ੍ਹਾਂ ਦੀ ਚੀਜ਼ ਵੱਲ ਥੋੜਾ ਜਿਹਾ ਦੇਰ ਆਪਾਂ ਛੱਡ ਦਈਏ ਖਿਆਲ ਤੇ ਆਪਣੇ ਸਰੀਰ ਵਾਸਤੇ ਕਰਵਾ ਲਈਏ, ਬਹੁਤ ਵਧੀਆ। ਸੋ ਕੋਈ ਸਰੀਰ ਉੱਤੇ ਖੁਰਕ ਹੁੰਦੀ ਰਹਿਣੀ, ਹਲਕਾ ਪੀਲੀਆ ਤੁਹਾਨੂੰ ਦਿਸਣ ਲੱਗ ਜਾਵੇ, ਤਿੱਲੀ ਪੇਟ ਵਿੱਚ ਵਧਣ ਲੱਗ ਜਾਵੇ, ਜਾਂ ਕਦੇ ਉਲਟੀ 'ਚ ਹਲਕਾ ਜਿਹਾ ਵੀ ਲਹੂ ਆ ਗਿਆ, ਭਾਰ ਤੁਹਾਡਾ ਘਟਣਾ ਸ਼ੁਰੂ ਹੋ ਜਾਏ, ਜਾਂ ਢਿੱਡ ਅੰਦਰ ਪਾਣੀ ਭਰਨਾ ਹੋ ਜਾਏ, ਜਾਂ ਢਿੱਡ ਦੇ ਉੱਪਰਲੇ ਹਿੱਸੇ ਤੇ ਸੋਜ਼ਿਸ਼ ਹਲਕੀ ਜਿਹੀ ਦਿਸੇ।
ਜੀ ਜੀ। ਹਾਂਜੀ। ਜੀ।
ਫਿਰ ਇੱਕ ਹੱਥ ਤੁਹਾਡਾ ਪੂਰੀ ਤਰ੍ਹਾਂ ਜਿਵੇਂ ਸਟ੍ਰੇਟ ਖੋਲ ਕੇ ਦੇਖੋ ਕਿ ਹੱਥ ਵਿੱਚ ਤੁਹਾਡਾ ਪੂਰਾ ਖੁੱਲ ਰਿਹਾ, ਉਂਗਲਾਂ ਤੇ ਅੰਗੂਠਾ ਸਾਰੇ ਕਿਤੇ ਇਹ ਤਾਂ ਨਹੀਂ ਥੋੜਾ ਜਿਹਾ ਅਕੜਾਅ ਚ ਆ ਰਿਹਾ।
ਹੂੰ। ਜੀ।
ਫਿਰ ਧੁੰਨੀ ਦੇ ਦੁਆਲੇ ਜੇ ਨਸਾਂ ਤੁਹਾਨੂੰ ਦਿਸਣ ਲੱਗ ਪਈਆਂ, ਪੈਰਾਂ ਦਾ ਸੋਜਾ ਹੋ ਗਿਆ, ਹੱਥਾਂ ਦਾ ਕੰਬਣਾ ਹੈ, ਭੁੱਖ ਘਟ ਗਈ ਆ, ਥੋੜਾ ਜਿਹਾ ਖਾਣ ਬਾਅਦ ਅਫਾਰਾ ਤੁਹਾਨੂੰ ਮਹਿਸੂਸ ਹੋਣਾ, ਦਿਲ ਕੱਚਾ ਹੋਣ ਲੱਗ ਜਾਣਾ, ਉਲਟੀਆਂ ਆਣੀਆਂ, ਫਿਰ ਕੁਝ ਹਾਰਮੋਨਾਂ ਦਾ ਵੱਧ ਜਾਂਦਾ ਜਿਸ ਕਾਰਨ ਸਰੀਰ ਅੰਦਰ ਤੁਹਾਡਾ ਕੈਲਸ਼ੀਅਮ ਤੇ ਸ਼ੱਕਰ ਦੀ ਮਾਤਰਾ ਘਟ ਸਕਦੀ ਹੈ।
ਹੂੰ। ਜੀ।
ਸੋ ਉਹ ਦਿਲ ਕੱਚਾ, ਕਬਜ਼, ਕੁਝ ਸਮਝ ਨਾ ਆਉਣਾ, ਕਨਫਿਊਜ਼ਨ ਜਾਂ ਕਮਜ਼ੋਰੀ, ਪੱਠਿਆਂ ਦੀ ਖਿੱਚ, ਬੇਹੋਸ਼ੀ ਵਗੈਰਾ।
ਹਾਂਜੀ।
ਫਿਰ ਮਰਦਾਂ ਵਿੱਚ ਖਾਸ ਤੌਰ ਤੇ ਜੇ ਛਾਤੀ ਦਾ ਵਧਣਾ ਜਾਂ ਟੈਸਟੀਜ਼ ਦਾ ਸੁੰਗੜ ਜਾਣਾ, ਫਿਰ ਕਈ ਵਾਰ ਤੁਹਾਡਾ ਚਿਹਰਾ ਬਹੁਤ ਲਾਲ ਜਿਹਾ ਦਿਸਣ ਲੱਗ ਜਾਣਾ, ਉਹ ਸਰੀਰ ਅੰਦਰਲੇ ਲਾਲ ਸੈੱਲ ਵੱਧ ਜਾਂਦੇ ਨੇ, ਜਾਂ ਕੋਲੈਸਟਰੋਲ ਦਾ ਵਾਧਾ ਜਿਹਨੂੰ ਅਸੀਂ ਆਮ ਹੀ ਗਣ ਕੇ ਛੱਡ ਦਿੰਦੇ ਹਾਂ, ਛੱਡ ਪਰਾਂ ਕੋਈ ਨਾ, ਉਹ ਮੇਬੀ ਦੀ ਫਸਟ ਸਾਈਨ ਤੁਹਾਨੂੰ ਦੱਸ ਰਿਹਾ ਵੀ ਕੁਝ ਹੋ ਰਹੀ ਹੈ ਗੜਬੜ, ਇਮੀਡੀਏਟਲੀ ਚੈੱਕ ਕਰਾ ਲਓ।
ਹਾਂਜੀ। ਹੂੰ। ਅੱਛਾ।
ਸੋ ਇਹ ਕਾਰਨ ਜੇ ਕਿ ਜੇ ਪਹਿਲੀ ਸਟੇਜ ਤੇ ਜਾਂ ਜਿਨ੍ਹਾਂ ਨੂੰ ਸਿਰੋਸਿਸ ਹੈ ਉਹਨਾਂ ਨੂੰ ਜ਼ਰੂਰ ਇੱਕ ਹੋਰ ਜੇ ਅਲਫਾ ਫੀਟੋਪ੍ਰੋਟੀਨ ਟੈਸਟ,
ਜੀ। ਜੀ।
ਜੋ ਜਿਸ ਨੂੰ ਸਿਰੋਸਿਸ ਹੋ ਗਿਆ ਜਾਂ ਜਿਸ ਨੂੰ ਤੁਸੀਂ ਤੁਹਾਨੂੰ ਪਤਾ ਵੀ ਮੈਂ ਸਿੱਲੀਆਂ ਕਣਕਾਂ ਜਾਂ ਖਾਂਦਾ ਰਿਹਾ ਜਾਂ ਮੈਂ ਸ਼ਰਾਬ ਪੀਣਾ ਜਾਂ ਮੈਂ ਸਿਗਰਟ ਲੈਣਾ ਜਾਂ ਜੋ ਵੀ ਆਪਾਂ ਪਹਿਲਾਂ ਦੱਸੇ ਸੀ ਲੱਛਣ, ਉਹ ਯਾਨੀ ਜੋ ਜਿਨ੍ਹਾਂ ਕਾਰਨ ਖਤਰਾ ਹੋ ਸਕਦਾ, ਉਹਨਾਂ ਨੂੰ ਅਲਫਾ ਫੀਟੋਪ੍ਰੋਟੀਨ ਹਰ ਛੇ ਮਹੀਨੇ ਬਾਅਦ, ਖਾਸ ਤੌਰ ਤੇ ਸਰੋਸਿਸ ਜੇ ਹੋ ਗਿਆ, ਜ਼ਰੂਰ ਕਰਾ ਲੈਣਾ ਚਾਹੀਦਾ।
ਹੂੰ। ਠੀਕ ਹੈ।
ਇਹ ਤੁਹਾਨੂੰ ਇੱਕ ਅਰਲੀ ਦੱਸ ਸਕਦੀ ਜੇ ਕਿ ਹਾਂ ਜੀ ਇਹ ਬਿਮਾਰੀ ਹੋਣ ਵੱਲ ਨੂੰ ਜਾ ਰਿਹਾ ਕੰਮ, ਪਰ ਉਹਦੇ ਵਿੱਚ ਵੀ ਕੁਝ ਕੁ ਫੀਸਦੀ ਵਿੱਚ ਕਿਸੇ ਹੋਰ ਬਿਮਾਰੀ 'ਚ ਵੀ ਇਹ ਵੱਧ ਸਕਦੀ ਹੈ ਤੇ ਕਈ ਵਾਰ ਸ਼ੁਰੂਆਤੀ ਦੌਰ ਦੇ ਕੈਂਸਰ ਵਿੱਚ ਨਾਰਮਲ ਵੀ ਆ ਜਾਂਦੀ ਹੈ।
ਜੀ। ਜੀ ਜੀ।
ਹਾਲਾਂਕਿ ਇਹ ਸਾਡੇ ਲਈ ਬਹੁਤ ਅਹਿਮ, ਜੇ ਇਹਦੇ 'ਚ ਜੇ ਪੋਜ਼ਿਟਿਵ ਆ ਗਈ ਤਾਂ ਇਮੀਡੀਏਟਲੀ ਬਚਾਓ ਦੀ ਲੋੜ ਆ, ਉਸੇ ਵੇਲੇ ਬਚਾਅ ਕਰ ਸਕਦੇ ਹਾਂ।
ਠੀਕ ਹੈ। ਤੇ ਡਾਕਟਰ ਸਾਹਿਬ, ਇੱਦਾਂ ਤਾਂ ਨਹੀਂ ਕੋਈ ਮਤਲਬ ਚਾਂਸ ਹੁੰਦਾ ਕਿ ਕਈ ਵਾਰੀ ਕਿਸੇ ਦਾ ਪਤਾ ਹੀ ਨਹੀਂ ਲੱਗਦਾ, ਸਰੀਰ ਦੇ ਵਿੱਚ ਕੋਈ ਲੱਛਣ ਹੀ ਨਹੀਂ ਆਉਂਦਾ, ਐਂਡ ਸਟੇਜ 'ਤੇ ਜਾ ਕੇ ਪਤਾ ਲੱਗਦਾ?
ਇਹ
ਬੰਦੇ ਅਲਰਟ ਵੀ ਬਹੁਤ ਹੁੰਦੇ ਨੇ ਆਪਣੀ ਸਿਹਤ ਨੂੰ ਲੈ ਕੇ, ਪਰ ਪਤਾ ਹੀ ਨਹੀਂ ਲੱਗਦਾ ਵੀ ਬਿਮਾਰੀ ਲੱਗੀ ਪਈ ਹੈ।
ਹਾਂਜੀ, ਉਹ ਮੈਂ ਇਸੇ ਲਈ ਦੱਸਿਆ ਕਿ ਇਹ ਲੱਛਣ ਕਈ ਵਾਰ ਦੂਜੀ ਜਾਂ ਤੀਜੀ ਜਾਂ ਲਾਸਟ ਸਟੇਜ ਤੇ ਹੀ ਦਿਸਦੇ ਨੇ।
ਹੂੰ।
ਇਸੇ ਲਈ ਦੱਸਣ ਦੀ ਕੋਸ਼ਿਸ਼ ਕੀਤੀ ਸੀ ਸ਼ੁਰੂ ਦੇ ਸਮੇਂ ਕਿ ਕਿਹਨਾਂ ਨੂੰ ਨੇ ਇਹ, ਜਿਨ੍ਹਾਂ ਨੂੰ ਇਹ ਚੀਜ਼ਾਂ ਹੋ ਸਕਦੀਆਂ ਨੇ। ਇਹੀ ਦੱਸਿਆ ਵੀ ਜੇ ਤੁਹਾਨੂੰ ਪਤਾ ਹੈ ਤੁਸੀਂ ਪਲਾਸਟਿਕ ਬੋਟਲਸ ਵਰਤ ਰਹੇ ਹੋ, ਭਾਈ ਤੁਸੀਂ ਐਟ ਰਿਸਕ ਹੋ, ਸਿਗਰਟ ਪੀ ਰਹੇ ਹੋ, ਸ਼ੱਕਰ ਦੋ, ਤੁਹਾਨੂੰ ਟਾਈਪ ਟੂ ਡਾਇਬਟੀਜ਼ ਹੈ, ਨਾਲ ਕ੍ਰੋਨਿਕ ਹੈਪੇਟਾਈਟਸ ਹੈ, ਤੁਸੀਂ ਸ਼ਰਾਬ ਵੀ ਲੈ ਰਹੇ ਹੋ, ਜਾਂ ਤੁਹਾਨੂੰ ਜਮਾਂਦਰੂ ਰੋਗ ਨੇ ਜਾਂ ਕੋਈ ਆਟੋਇਮਿਊਨ ਬਿਮਾਰੀ ਹੈ, ਇਹ ਸਾਰੀਆਂ ਇਸੇ ਲਈ ਚੀਜ਼ਾਂ ਦੱਸੀਆਂ ਸੀ।
ਜੀ।
ਉਹਨਾਂ ਨੂੰ ਇਹ ਖਤਰਾ ਹੈ, ਉਹ ਪਹਿਲਾਂ ਹੀ ਟੈਸਟ ਕਰਾ ਸਕਦੇ ਨੇ ਤਾਂ ਕਿ ਇਹਨਾਂ ਤੋਂ ਬਚ ਸਕਣ।
ਜੀ। ਹੂੰ।
ਕਿਉਂਕਿ ਇਹਦੇ ਚ ਜੇ ਦੇਖੋ ਹੈਪੇਟਾਈਟਸ ਬੀ ਸੀ ਦਾ ਮਤਲਬ ਇੱਕ ਸਿੰਪਲ ਚੀਜ਼ ਕਿ ਹੈਪੇਟਾਈਟਸ ਬੀ ਦਾ ਟੀਕਾ ਲਵਾਓ, ਬਚ ਜਾਓਗੇ, ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਅ ਹੋਏਗਾ।
ਜੀ। ਠੀਕ ਹੈ।
ਇਸੇ ਤਰ੍ਹਾਂ ਜਿਵੇਂ ਆਪਾਂ ਨਸ਼ੇ ਦੀਆਂ ਸੂਈਆਂ ਨਾ ਵਰਤੀਏ, ਨਸ਼ਾ ਹੀ ਕਿਉਂ ਕਰਨਾ ਜੇ, ਫਿਰ ਉਸੇ ਤਰ੍ਹਾਂ ਸਰੀਰਕ ਸੰਬੰਧ ਵੇਲੇ ਅਸੀਂ ਜੇ ਯੋਗ ਪਰਹੇਜ਼ ਪੂਰੇ ਕਰ ਸਕੀਏ, ਬਹੁਤ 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 ਸਾਰੀਆਂ ਬਿਮਾਰੀਆਂ ਤੋਂ ਬਚ ਸਕਾਂਗੇ।
ਠੀਕ ਹੈ।
ਲਹੂ ਚੜਵਾ ਰਹੇ ਹੋ, ਜ਼ਰੂਰ ਟੈਸਟ ਕਰਵਾਇਆ ਲਓ, ਦੂਸਰਾ ਨਾ ਲਓ। ਪਿੰਡਾਂ ਵਿੱਚੋਂ ਬੇਲੋੜੇ ਟੀਕੇ ਨਾ ਲਵਾਓ, ਡਿਸਪੋਜ਼ੇਬਲ ਸਿਰਿੰਜ ਨੀਡਲਸ ਆਪਣੀਆਂ ਲੈ ਕੇ ਜਾਓ।
ਜੀ।
ਭਾਰ ਕਾਬੂ ਵਿੱਚ ਰੱਖੀਏ, ਰੈਗੂਲਰ ਐਕਸਰਸਾਈਜ਼ ਕਰਦੇ ਰਹੀਏ, ਸਟ੍ਰੈਸ ਫ੍ਰੀ ਰਹੀਏ। ਸ਼ਰਾਬ ਸਿਗਰਟ ਮੈਂ ਬਿਲਕੁਲ ਕਦੇ ਵੀ ਪ੍ਰਮੋਟ ਨਹੀਂ ਕਰ ਰਹੀ। ਇਹ ਜੇ ਖਾਸ ਤੌਰ ਤੇ ਤੁਹਾਨੂੰ ਬਾਕੀ ਰਿਸਕ ਫੈਕਟਰਸ ਨੇ ਤੇ ਇਹ ਤੁਹਾਨੂੰ ਨਿਵਾਣ ਵੱਲ ਲੈ ਕੇ ਜਾਏਗੀ। ਸੋ ਉੱਲੀ ਲੱਗੀ ਚੀਜ਼ ਰੱਬ ਦਾ ਵਾਸਤਾ ਜੇ ਸੁੱਟ ਦਿਓ, ਰੱਖਣੀ ਨਹੀਂ।
ਜੀ।
ਇਹ ਨਹੀਂ ਕਿ ਇਹਨੂੰ ਉਬਾਲ ਲੈਂਦੇ ਆ, ਮਾੜਾ ਜਿਹਾ ਹਿੱਸਾ ਕੱਢ ਕੇ ਬਾਕੀ ਲੈ ਲੈਂਦੇ ਹਾਂ, ਨਾ ਕਰਿਓ ਇਸ ਤਰ੍ਹਾਂ।
ਹੂੰ।
ਮਾੜਾ ਜਿਹਾ ਵੀ ਸ਼ੱਕ ਵੀ ਹੈ, ਸੁੱਟ ਦਿਓ ਸਬਜ਼ੀ, ਕੋਈ ਗੱਲ ਨਹੀਂ, ਹੋਰ ਬਣ ਜਾਏਗੀ।
ਜੀ ਜੀ। ਠੀਕ ਹੈ।
ਜਾਨ ਨਾਲੋਂ ਕੀਮਤੀ ਕੁਝ ਵੀ ਨਹੀਂ ਹੈ। ਪਰ ਵਾਧੂ ਲੋਹ ਕਣ ਜੇ ਸਰੀਰ 'ਚ ਹਨ, ਓੜ ਪੋੜ ਨਾ ਕਰੋ, ਉਹਨੂੰ ਕਿਸੇ ਚੰਗੇ ਡਾਕਟਰ ਕੋਲ ਜ਼ਰੂਰ ਲੈ ਕੇ ਜਾਓ।
ਬਿਲਕੁਲ।
ਮੈਂ ਤਾਂ ਇੰਨਾ ਹੀ ਕਹਿ ਸਕਦੀ ਹਾਂ, ਬੇਨਤੀ ਕਰ ਸਕਦੀ ਹਾਂ ਵੀ ਜੇ ਇਹਨਾਂ ਸਾਰੀਆਂ ਚੋਂ ਕੁਝ ਵੀ ਤੁਹਾਨੂੰ ਦਿਸ ਰਿਹਾ, ਆਪਣੇ ਆਪ ਨੂੰ ਬਚਾ ਲਓ, ਲੰਬੀ ਉਮਰ ਭੋਗੋ।